ਇੱਕ ਮਿਸਵਿੰਜਾਇ ਦੇ ਵਿੱਚ ਤਰਵੀਮ ਕਰਕੇ 2024 ਐਕਟ ਲਿਆਂਦਾ ਜਿਹਦੇ ਵਿੱਚ ਚੀਫ ਖਾਲਸਾ ਦਵਾਨ ਦੀ ਜਿਹੜੀ ਮੈਂਬਰਸ਼ਿਪ ਸੀਗੀ ਹਜ਼ੂਰ ਸਾਹਿਬ ਉਹਦੇ ਵਿੱਚ ਉਹਨੂੰ ਖਾਰਜ ਕਰ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਵਾਇਰਜਾ ਕਾਲਸਾ ਵਾਇਰਜੋ ਜੀ ਕੀ ਫਤ ਇਹ ਜੋ ਹੋਇਆ ਕੋਈ ਇੱਕ ਆਪਣੇ ਆਪ ਦੀ ਅਕੀ ਘਟਨਾ ਨਹੀਂ ਹੈ ਇੱਕ ਉਹਨਾਂ ਦੇ ਇੱਕ ਪਲੈਨਿੰਗ ਹੈ ਇੱਕ ਸਾਜ਼ਿਸ਼ ਹੈ ਜਿਸ ਦੇ ਤਹਿਤ ਉਹ ਸਿੱਖ ਕੌਮ ਨੂੰ ਹਿੰਦੂ ਕੌਮ ਤੁਮਲਣਾ ਚਾਹੁੰਦੇ ਨੇ ਔਰ ਪਤਨਾ ਸਾਹਿਬ ਤਖਤ ਦੇ ਬਾਅਦ ਉਹ ਹੁਣ ਤੱਕ ਸ੍ਰੀ ਹਜ਼ੂਰ ਸਾਹਿਬ ਨੂੰ ਵੀ ਆਪਣੇ ਪੂਰੇ ਕੰਟਰੋਲ ਚ ਲੈ ਕੇ ਆਉਣਾ ਚਾਹੁੰਦੇ ਨੇ ਪਿਛਲੇ ਦਿਨੀ ਉਹਨਾਂ ਨੇ ਦੋ ਵਾਰੀ ਕੋਸ਼ਿਸ਼ ਕੀਤੀ ਐਸਜੀਪੀਸੀ ਇਲੈਕਸ਼ਨ ਜਰੀ ਮੈਨੀਪੂਲੇਟ ਕਰਨ ਦੀਆਂ ਔਰ ਉਹਨਾਂ ਮੈਨੀਪੂਲੇਟ ਕੀਤੀ ਵੀ ਔਰ ਉਹਦੇ ਬਾਅਦ ਹੁਣ ਜਿਹੜਾ ਅਖੀਰਲਾ ਸਟੈਪ ਲੈਣ ਦੇ ਨੇ ਉਹ ਇਹ ਹੈ ਕਿ ਆ ਚੀਫ ਖਾਸ ਅਦਵਾਨ ਜਿੱਥੇ ਹੈ ਇਹਦੇ ਵਿੱਚੋਂ ਪੂਰੇ ਤਰ੍ਹਾਂ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਪੂਰੇ ਜੱਤ ਨੇ ਸਾਡੇ ਇਲੈਕਸ਼ਨ ਆਲੇ ਅਤਵਾਰ ਨੂੰ 18 ਜੂਨ ਨੂੰ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਕਿ ਜਿੰਨੀਆਂ ਸਿੱਖ ਬਾਡੀਜ਼ ਨੇ ਸੋਸ਼ੀਅਲ ਔਰ ਰਿਲੀਜੀਅਸ ਬਾਡੀਜ਼ ਨੇ ਸिखਾ ਲਿਆ ਇਹਨਾਂ ਦੇ ਕਾਬਜ਼ ਹੋ ਕੇ ਬڑے ਤਹਿਤ ਬڑے ਲੈਨ ਦੇ ਤਹਿਤ ਉਹਨਾਂ ਨੇ ਇਹ ਸਾਰਾ ਕੰਮ ਕੀਤਾ ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਲਾਲਪੁਰਾ ਸਾਹਿਬ ਜਿਹੜੇ ਨੇ ਉਹ ਮੈਨਿਓਰਿਟੀ ਕਮਿਸ਼ਨ ਦੇ ਚੇਅਰਮੈਨ ਨੇ ਉਹ ਸਾਡੇ ਮੈਂਬਰ ਵੀ ਹੈਗੇ ਨੇ ਚੀਫ ਖਾਲਸਾ ਦਵਾਨ ਦੇ ਔਰ ਉਹ ਆਪਣੇ ਬੰਦੇ ਅੱਗੇ ਲੈ ਕੇ ਆ ਕੇ ਪਾਲਸਪੁਰ ਨੂੰ ਉਹ ਜਿਹਨੇ ਲੈ ਕੇ ਆਏ ਨੇ ਉਹਨਾਂ ਨੂੰ ਲੈ ਕੇ ਇੱਥੇ ਉਹਨਾਂ ਨੇ ਇਲੈਕਸ਼ਨ ਚ ਫੜਾ ਕੀਤਾ ਆ ਸਿਰਫ ਇੱਕ ਮਕਸਦ ਪਾਲਸਪੁਰ ਨੂੰ ਸਾਡੇ ਚੀਫ ਖਾਲਸਾ ਦਵਾਨ ਨੂੰ ਮੇਰੇ ਕੁਝ ਨਹੀਂ ਪਤਾ ਉਹਨਾਂ ਪਿਛਲੇ ਚਿਰਿੰਜਾ ਮੀਟਿੰਗਾਂ ਚੋਂ ਸਿਰਫ 6 ਮੀਟਿੰਗਾਂ ਟੈਕ ਕੀਤੀਆਂ ਪਰ ਲਾਸਟ ਮੀਟਿੰਗ ਚਾਹੇ ਮੇਰਾ ਨਿਖਿਆਲ ਕਿਉਂ ਨਾ ਮੱਥਾ ਵੀ ਟੇਕਿਆ ਸਾਈਡ ਤੇ ਆ ਕੇ ਬੈਠ ਕੇ ਅਰਦਾਸ ਤੋਂ ਪਹਿਲੇ ਬਾਤ ਚਲੇ ਗਏ ਉਹਨਾਂ ਨੂੰ ਸਿੱਖ ਮਰਿਆਦਾ ਦਾ ਕਿਸੇ ਚੀਜ਼ ਬਾਰੇ ਉਹਨਾਂ ਨੂੰ ਕਿਸੇ ਨੂੰ ਕੁਝ ਵੀ ਪਤਾ ਨਾ ਉਹਨਾਂ ਦੀ ਕੋਈ ਹਮਦਰਦੀ ਹੈ ਸਿਰਫ ਇੱਕੋ ਹੀ ਹੈ ਇੱਕ ਲਾਲਸਾ ਜਿਹੜੀ ਹੈ ਕਿ ਹਰ ਤਰੀਕੇ ਨਾਲ ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨਾ ਮੈਨੂੰ ਲੱਗਦਾ ਹੈ ਕਿ ਆਰਐਸਐਸ ਆਪਣੀ ਇਸ ਇਨਾ ਯਤਨਾਂ ਵਿੱਚ ਕਾਮਯਾਬ ਹੋ ਜਾਏਗੀ ਸਿੱਖ ਕੌਮ ਨੇ ਬੜੀਆਂ ਕਾਲਾ ਕਾਲੀਆਂ ਬੜੇ ਅਸੀਂ ਸੰਘਰਸ਼ ਚ ਦੇ ਨੇ ਔਰ ਅਸੀਂ ਹੁਣ ਵੀ ਦੇਖ ਰਹੇ ਆ ਕਿ ਉਹ ਕੋਸ਼ਿਸ਼ ਲੱਗੇ ਨਹੀਂ ਲੇਕਿਨ ਅਸੀਂ ਸਟਰੋਂਗ ਆ ਅਸੀਂ ਆਪਣਾ ਟਕੜਾ ਕਰਾਂਗੇ ਔਰ ਆਜ਼ਾਦ ਰੱਖਾਂਗੇ ਆਪਣੇ ਆਪ ਨੂੰ ਇਹ ਸਾਡੀ ਪੂਰੀ ਕੋਸ਼ਿਸ਼ ਹੈ ਤਖਤ ਹਜੂਰ ਸਾਹਿਬ ਦੇ ਮਸਜਿਦ ਚ ਤੁਸੀਂ ਆਪੇ ਗੱਲ ਕੀਤੀ ਸੀ ਜੀ ਉਹਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜੀ ਸਾਡੀ ਨਮਾਇੰਦਗੀ ਇੱਥੇ ਬਖਦਾਦ ਰਵੇ ਅਕਾਲੀ ਦਰਬਾਰ ਦੀਆਂ ਵਧਾਈਆਂ ਜਾਂਦਰੀਆਂ ਅੱਜ ਕਿਸੇ ਦੀ ਦੋਸ਼ੀਤਾ ਸੀ ਜੀਆਂ ਇੱਕ ਲੋਕ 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 ਜਿਹੜੀ ਹਾਜ਼ਰੀ ਖਾਲਸਾ ਹੈ ਹਜ਼ੂਰੀ ਖਾਲਸਾ ਹੈ ਹੈਗੇ ਹੋ ਪੁਨਰ ਨਵੀਕ ਸੀਟ ਜਿਹੜੀ ਉਹਨਾਂ ਨੇ ਬੰਦ ਕਰਤੀ ਹੈ ਅਸੀਂ ਪੀਐਮ ਨੂੰ ਮਹਾਰਾਸ਼ਟਰ ਨੂੰ ਗਵਰਨਰ ਨੂੰ ਪੀਐਮ ਨੂੰ ਔਰ ਪ੍ਰੈਜ਼ੀਡੈਂਟ ਨੂੰ ਸਭ ਨੂੰ ਚਿੱਠੀਆਂ ਦੇ ਰਹੇ ਹਾਂ ਕਿ ਸਾਡੀ ਜਿਹੜੀ ਇਹ ਸਾਡੀ ਜਿਹੜੀ ਪ੍ਰਤੀਨਿਧਤਾ ਹੱਥੇ ਬਰਕਰਾਰ ਰੱਖੀ ਜਾਵੇ ਸਾਡੀ ਸੀਟ ਜਿਹੜੀ ਹੋਵੇ ਠੀਕ ਹੈ